ਮੈਂ ਤੁਹਾਡੇ ਪਿੰਡ 'ਚ ਨਸ਼ਾ ਵੇਚਣ ਵਾਲਾ ਇੱਕ ਬੰਦਾ ਨਹੀਂ ਛੱਡਣਾ। ਜੋ ਮਰਜ਼ੀ ਕਰ ਲੈਣ, ਜਿੱਥੇ ਮਰਜ਼ੀ ਭੱਜ ਲੈਣ, ਮੈਂ ਪਿੰਡ 'ਚ ਖਲੋ ਕੇ ਕਹਿ ਕੇ ਚੱਲਿਆ, ਮੈਂ ਇੱਕ ਬੰਦਾ ਨਹੀਂ ਛੱਡਣਾ ਜਿਹੜਾ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ।
ਤੇ ਇੱਕ ਜਣਾ ਨਹੀਂ ਨਸ਼ਾ ਵੇਚਣ ਡਿਆ,
ਨਾ ਲੈ,
ਕਈ ਬੰਦੇ ਵੇਚਣ ਦੇ। ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਗਾਂਹ ਪਿਛਾਂਹ।
ਇੱਕ ਵਾਰੀ ਨਾਂ ਲੈ ਕੇ ਵਿਖਾ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਅੰਦਰ ਦੇ ਦਾਂਗਾ।
ਪਹਿਲਾਂ
ਇੱਕ ਨਾਂ ਲੈ ਕੇ ਦੇ, ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੱਬਰ ਨਾ ਮੈਂ ਅੰਦਰ ਦੇਤਾ ਉਹਨਾਂ ਦੇ ਘਰਾਂ ਤੋਂ ਸਮਝਣਗੇ। ਮੈਂ ਸਾਰੇ ਪਿੰਡਾਂ 'ਚ ਕਿਹਾ ਕਿ ਜੇ ਕੋਈ ਜ਼ਮਾਨਤ ਦੇਣ ਚਲ ਗਿਆ ਸਰਪੰਚ ਜਾਂ ਨੰਬਰਦਾਰ, ਉਹ ਸਰਪੰਚ ਨੰਬਰਦਾਰ ਉਸੇ ਵੇਲੇ ਸਸਪੈਂਡ ਕਰ ਦਾਂਗਾ, ਤੇ ਬਿਨਾਂ ਜਿਹੜਾ ਦੂਜਾ ਵੀ ਜਾਊਗਾ ਨੰਬਰ ਲਾ ਕੇ ਉਹਦੀ ਜ਼ਮੀਨ ਨਹੀਂ ਵਿਕਣ ਦਿਆਂਗਾ, ਉਹਨੂੰ ਲੋਨ ਨਹੀਂ ਲੈਣ ਦਿਆਂਗਾ ਉਸ ਜ਼ਮੀਨ ਤੇ ਜਿਹੜੇ ਨੰਬਰਾਂ ਤੇ ਜ਼ਮਾਨਤ ਦੇ ਕੇ ਆਏਗਾ। ਇਹ ਵੀ ਕਰਾਂਗਾ ਲੋਕਾਂ ਨਾਲ। ਐਸਐਸਓ ਸਾਹਿਬ, ਮੈਨੂੰ ਪਤਾ ਲੱਗਾ ਤੱਕ ਬੰਦਾ ਭੱਜ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ। ਮੈਨੂੰ ਭਾਵੇਂ ਪਤਾਲ ਚੋਂ ਬੰਦਾ ਲਿਆ ਕੇ ਦਿਓ, ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਜਿਹੜਾ ਭੱਜ ਗਿਆ ਇੱਥੋਂ।
ਜੇ ਕੋਈ ਬੰਦਾ ਫੜਿਆ ਜਾਂਦਾ, ਮਗਰੇ ਸਰਪੰਚ ਮੈਂਬਰ ਸਾਰੇ ਛਡਾਉਣ ਚਲੇ ਜਾਂਦੇ ਉਹਨੂੰ।
ਮੈਂ ਪਿੰਡ 'ਚ ਕਹਿ ਕੇ ਚੱਲਿਆ ਖਲੋ ਕੇ ਕਿ ਮੈਂ ਜੱਟ ਵਾਂ, ਮੈਂ MLA ਦਾ MLA ਲੀਡਰ ਨਹੀਂ, ਕਿ ਮੈਂ ਜੱਟ ਵਾਂ। ਜਿਹੜਾ MLA ਮੈਂ ਕਹਤਾ, ਜਿਹੜਾ ਬੰਦਾ ਮਗਰ ਜਾਏਗਾ, ਭਾਵੇਂ ਉਹ ਲੰਬੜਦਾਰ ਹੋਵੇ, ਸਰਪੰਚ ਹੋਵੇ, ਉਹਨੂੰ ਸਾਰਾ ਖਤਮ ਕਰਾਂਗਾ, ਉਹਦੀ ਲੰਬੜਦਾਰੀ ਖਤਮ ਕਰਾਂਗਾ, ਉਹਦੀ ਸਰਪੰਚੀ ਖਤਮ ਕਰਾਂਗਾ। ਕੋਈ ਦੇ ਕੇ ਵਿਖਾ ਲੇ ਮੈਨੂੰ ਇੱਕ ਬੰਦਾ ਸਾਬਤ ਕਰ ਦੇ ਕਿ ਆਹ ਬੰਦਾ ਉਹਦੀ ਜ਼ਮਾਨਤ ਦੇ ਕੇ ਆਇਆ।
ਸਾਡੇ ਪਿੰਡ ਛੱਪੜ ਚ ਓਨਾ ਪਾਣੀ ਨਹੀਂ ਜਾਂਦਾ ਜਿੰਨੀ ਲਾਹਣ ਜਾਣ ਡਈ ਆ।
ਜਿਹੜੇ ਗੱਲਾਂ ਕਰਦੇ ਆ। ਉਦੋਂ ਬਾਅਦ ਆਇਆ ਕੈਪਟਨ ਅਮਰਿੰਦਰ ਸਿੰਘ, ਜਿਹਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਮੇਰੀ ਸਰਕਾਰ ਬਣਾਓ, ਮੈਂ ਚਾਰ ਹਫ਼ਤਿਆਂ ਦੇ ਵਿੱਚ ਪੰਜਾਬ ਚੋਂ ਨਸ਼ਾ ਖਤਮ ਕਰ ਦਾਂਗਾ। ਕਰਤਾ। ਆ ਜਿਹੜਾ ਸਾਡੇ ਵਾਲਾ ਡਿਪਟੀ ਸੀਐਮ, ਇਹ ਵੀ ਉੱਥੇ ਸਟੇਜ ਤੇ ਨਾਅਰੇ ਲਾਉਂਦਾ ਸੀਗਾ, ਬੋਲੇ ਸੋ ਨਿਹਾਲ। ਸਜ਼ਾ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਮਿਲ ਗਈ ਆ, ਤਾਂ ਸਜ਼ਾ ਇਹਨਾਂ ਨੂੰ ਵੀ ਮਿਲਣੀ ਜਾਣ ਲਈ ਤਿਆਰ ਹੋ ਰਹੀ ਹੈ। ਰੱਬ ਡਾਂਗ ਹੀ ਨਹੀਂ ਮਾਰਦਾ, ਰੱਬ ਜਦੋਂ ਮਾਰਦਾ ਕਿਸੇ ਦੀ ਮੱਤ ਮਾਰਦਾ। ਜਿਹੜੇ ਲੋਕਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਤੇ ਹਿੱਸਾ ਪਾਇਆ, ਉਹਨੂੰ ਪ੍ਰਮਾਤਮਾ ਨੇ ਕਦੀ ਨਹੀਂ ਬਖਸ਼ਣਾ। ਉਹਦਾ ਅੱਜ ਵੀ ਥੇਹ ਹੋਣਾ, ਉਹਦਾ ਕੱਲ ਵੀ ਥੇਹ ਹੋਣਾ। ਮੈਂ ਇੱਥੇ ਮੈਂ ਤੁਹਾਡੇ ਪਿੰਡ ਚ ਆਇਆ ਅੱਜ। ਸਭ ਤੋਂ ਪਹਿਲਾਂ ਜਿਹੜਾ ਨਸ਼ਿਆਂ ਦੀ ਜਿਹੜੀ ਜਿਹੜੀ ਅਸੀਂ ਹੁਣ ਮੁਹਿੰਮ ਵਿੱਢੀ ਆ ਕਿ ਨਸ਼ਾ ਮੁਕਾ ਕੇ ਫੇਰ ਸਾਹ ਲੈਣਾ। ਸਾਡੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ 'ਚ ਇੱਕ ਫੈਸਲਾ ਹੋ ਗਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ।
ਅੱਜ ਉਸੇ ਸੰਬੰਧ 'ਚ ਪਹਿਲੀ ਮੀਟਿੰਗ ਹਰਦਰਵਾਲ ਖੁਰਦ ਤੇ ਕਲਾਂ 'ਚ ਕਰਕੇ ਚੱਲਿਆ। ਤਾਂ ਤੁਹਾਡੇ ਕੋਲ ਮੈਨੂੰ ਇੱਕ ਉਮੀਦ ਵਾ, ਕਦੀ ਪ੍ਰਸ਼ਾਸਨ ਬਿਨਾਂ ਕਿਸੇ ਲੋਕਾਂ ਦੀ ਸਪੋਰਟ ਤੋਂ ਕਦੀ ਪ੍ਰਸ਼ਾਸਨ ਕਿਸੇ ਚੀਜ਼ ਨੂੰ ਖਤਮ ਨਹੀਂ ਕਰ ਸਕਦਾ। ਜਦੋਂ ਪੰਜਾਬ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਕਿ ਅਸੀਂ ਨਸ਼ਾ ਖਤਮ ਕਰਨਾ ਹੈ, ਉਹ ਦਿਨ ਦੂਰ ਨਹੀਂ ਜਦੋਂ ਨਸ਼ੇ ਵਾਲੇ ਕਿਸੇ ਬੰਦੇ ਦਾ ਪਿੰਡ 'ਚ ਵੜਨ ਨਹੀਂ ਦੇਣਗੇ ਲੋਕ। ਬਹੁਤ ਸਾਰੇ ਲੋਕਾਂ ਨੇ ਅੱਤਵਾਦ ਦੇਖਿਆ ਪਿਛਲੇ ਦਿਨਾਂ 'ਚ, ਜਦੋਂ ਉਹਨਾਂ 'ਚ ਗਲਤ ਅਨਸਰ ਵੜ ਗਏ। ਜੋ ਜੋ ਸਾਡੇ ਪੰਜਾਬ 'ਚ ਉਹਨਾਂ ਦਿਨਾਂ 'ਚ ਹੋਇਆ, ਕਿਸੇ ਨੂੰ ਭੁਲੇਖਾ ਹੈ? ਤਾਂ ਜਦੋਂ ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਖਤਮ ਕਰਨ ਤੇ, ਵੀਹ ਦਿਨ ਨਹੀਂ ਲੱਗੇ, ਪੰਜਾਬ ਤੋਂ ਸਾਰਾ ਅੱਤਵਾਦ ਖਤਮ ਕਰਤਾ ਇਹਨਾਂ ਪੰਜਾਬ ਦੇ ਲੋਕਾਂ ਨੇ। ਅਗਰ ਤੁਸੀਂ ਪਿੰਡਾਂ 'ਚ ਉੱਠ ਕੇ ਖੜੇ ਹੋ ਗਏ ਕਿ ਅਸੀਂ ਨਸ਼ਾ ਖਤਮ ਕਰਨਾ, ਦਿਨ ਵੀਹ ਨਹੀਂ ਲੱਗਣੇ, ਸਾਰੇ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਣਾ। ਇਸ ਕਰਕੇ ਮੈਂ ਤੁਹਾਡਾ ਸਹਿਯੋਗ ਲੈਣਾ ਹੈ, ਮੈਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਗੱਲ 'ਚ ਸਹਿਯੋਗ ਜ਼ਰੂਰ ਕਰੋ। ਆਪਣੇ ਧੀਆਂ ਪੁੱਤਾਂ ਨੂੰ, ਜਿਵੇਂ ਮੇਰੀ ਭੈਣ ਦੱਸ ਕੇ ਗਈ ਹੈ ਕਿ ਜਿਹਦਾ ਘਰ ਵਾਲਾ ਨਸ਼ਾ ਕਰਦਾ ਹੋਵੇ, ਉਹ ਨਾ ਪੇਕਿਆਂ ਦੀ ਨਾ ਸਹੁਰਿਆਂ ਦੀ, ਉਹਨੂੰ ਕਿਤੇ ਥਾਂ ਨਹੀਂ। ਜਿਹਦੀ ਭੈਣ ਦਾ ਭਰਾ ਨਸ਼ਾ ਕਰਦਾ ਹੋਵੇ, ਉਹਦੀ ਭੈਣ ਤੇ ਜਾਂ ਉਹਦੇ ਮਾਂ ਪਿਓ ਤੇ ਕੀ ਬੀਤਦੀ ਆ। ਜਿਹਦੇ ਬਜ਼ੁਰਗ ਦਾ ਪੁੱਤ ਨਸ਼ਾ ਕਰਦਾ ਹੋਵੇ, ਉਹ ਥਾਣਿਆਂ 'ਚ ਧੱਕੇ ਖਾਣ, ਉਹਨਾਂ ਬਜ਼ੁਰਗਾਂ ਤੇ ਕੀ ਬੀਤਦੀ ਆ, ਸਾਨੂੰ ਸਾਰਿਆਂ ਨੂੰ ਪਤਾ। ਮੈਂ ਗੱਲ ਕਰਨੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ ਤਿੰਨ ਸਾਲ ਹੋ ਗਏ ਨੇ। ਤਿੰਨਾਂ ਸਾਲਾਂ 'ਚ ਜੋ ਆਮ ਆਦਮੀ ਪਾਰਟੀ ਨੇ ਤੁਹਾਡੇ ਲਈ ਪਿੰਡਾਂ 'ਚ ਕੀਤਾ, ਕਦੀ ਪਹਿਲੀਆਂ ਸਰਕਾਰਾਂ ਨੇ ਵੀ ਕੀਤਾ ਹੈ। ਅਸੀਂ ਕਿਹਾ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣੀ ਹੈ, ਮਿਲਦੀ ਤੁਹਾਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਕਿ ਨਹੀਂ? ਜਿਹਨੂੰ ਨਹੀਂ ਮਿਲਦੀ ਉਹ ਬਾਂਹ ਖੜੀ ਕਰਦੇ ਸਾਰੇ ਪਿੰਡ। ਤਿੰਨ ਸਾਲ ਹੋ ਗਏ ਨੇ, ਕਿਸੇ ਨੇ ਬਿਜਲੀ ਘਰ ਦਾ ਦਰਵਾਜ਼ਾ ਨਹੀਂ ਲੰਘਿਆ। ਨਹੀਂ ਤੇ ਨੌ ਰੁਪਏ ਯੂਨਿਟ ਬਿਜਲੀ ਫੂਕਦੇ ਸੀਗੇ ਲੋਕ, ਨੌ ਰੁਪਏ ਯੂਨਿਟ। ਜਦੋਂ ਘਰ 'ਚ ਬਿੱਲ ਆਉਂਦਾ ਸੀ, ਸਾਰੇ ਟੱਬਰਾਂ ਨੂੰ ਦੰਦਲਾਂ ਪੈਂਦੀਆਂ ਸੀ ਜਦੋਂ ਹਜ਼ਾਰਾਂ ਦੇ ਹਿਸਾਬ ਨਾਲ ਬਿੱਲ ਆਉਂਦਾ ਸੀ ਪਿੰਡਾਂ 'ਚ। ਅੱਜ ਜ਼ਿਮੀਂਦਾਰ ਬੈਠੇ ਜਾਂਦੇ ਟਿਊਬਲਾਂ ਤੇ, ਅਜੇ ਤਾਂ ਝੋਨਾ ਲੱਗਣਾ ਨਹੀਂ ਸ਼ੁਰੂ ਹੋਇਆ, ਆਉਂਦੀ ਲਾਈਟ ਵੀ ਨਹੀਂ ਆਉਂਦੀ ਪਿੰਡਾਂ 'ਚ ਟਿਊਬਲਾਂ ਤੇ। ਇਹ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਆ ਮੈਂ ਤੁਹਾਡੇ ਪਿੰਡ ਦੀ ਗੱਲ ਕਰਦਾ, ਸਭ ਤੋਂ ਪਹਿਲਾਂ ਮਹੱਲਾ ਕਲੀਨਿਕ ਮੈਂ ਹਰਦਰਵਾਲ ਕਲਾਂ 'ਚ ਦੇ ਕੇ ਗਿਆ, ਕਦੀ ਕਿਸੇ ਨੇ ਨਹੀਂ ਦਿੱਤਾ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੰਡੀ ਦੇ ਵਿੱਚ ਜਿਹੜਾ ਸਟੱਡ ਸ਼ੈੱਡ ਪਾਇਆ ਦਾਣਿਆਂ ਲਈ, ਉਹ ਤੁਹਾਡੇ ਹਰਦਰਵਾਲ ਕਲਾਂ 'ਚ ਦੇ ਕੇ ਗਿਆ।
ਬੋਲੇ ਸੋ ਨਿਹਾਲ।
ਇੱਕ ਬੜੀ ਵੱਡੀ ਕਹਿੰਦੇ ਸਮੱਸਿਆ ਪਿੰਡ 'ਚ ਪਾਣੀ ਦੇ ਨਿਕਾਸ ਦੀ। ਤੁਹਾਡੇ ਪਿੰਡ ਤੋਂ ਮੈਂ ਟੀਮ ਭੇਜ ਕੇ ਸਰਵੇ ਕਰਾ ਲਿਆ, ਕਿੰਨੇ ਪੈਸੇ ਚਾਹੀਦੇ ਨੇ ਉਹਦੇ। ਉਹ ਜਿਹੜੀ ਤੁਹਾਡੀ ਸਮੱਸਿਆ ਉਹਨੂੰ ਮੈਂ ਹੱਲ ਕਰਕੇ ਛੱਡਾਂਗਾ, ਬੇਫਿਕਰ ਰਹੋ। ਜਿਹੜੀ ਜਿਹੜੀ ਪਰੇਸ਼ਾਨੀ ਤੁਹਾਡੀ ਮੈਂ ਦੂਰ ਕਰਾਂਗਾ। ਪਰ ਮੈਨੂੰ ਇੱਕ ਗੱਲ ਦੱਸਿਓ, ਮੈਨੂੰ ਚਾਰ ਮਹੀਨੇ ਪੰਜ ਮਹੀਨੇ ਹੋਏ MLA ਬਣੇ, ਮੈਂ ਪੰਜਾਂ ਮਹੀਨਿਆਂ ਦਾ ਸਾਰੇ ਪਿੰਡਾਂ 'ਚ ਆਉਂਦਾ, ਰੋਜ਼ ਜਾਂਦਾ ਪਿੰਡਾਂ 'ਚ। ਆ ਬਹੁਤ ਸਾਰੇ ਨੌਜਵਾਨ ਫੇਸਬੁੱਕ ਖੋਲ ਕੇ ਦੇਖਦੇ ਨੇ, ਬਿਨ ਨਾਗਾ ਐਤਵਾਰ ਛੁੱਟੀ ਕੀਤੇ ਤੋਂ ਬਗੈਰ ਵੀ ਐਤਵਾਰ ਵਾਲਾ ਘਰ ਵੀ ਲੋਕਾਂ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਦਾ। ਚੌਂ ਮਹੀਨੇ ਪੰਜਾਂ ਮਹੀਨਿਆਂ 'ਚ, ਪੰਜਾਂ ਮਹੀਨਿਆਂ ਦੀ ਰੋਜ਼ ਦੀ ਫੇਸਬੁੱਕ ਖੋਲ ਕੇ ਦੇਖ ਲਓ ਮੇਰਾ ਪੇਜ, ਔਰ ਤੁਹਾਨੂੰ ਕੱਲੇ ਕੱਲੇ ਦਿਨ ਦਾ ਪਤਾ ਲੱਗ ਜਾਏਗਾ ਕਿ ਅੱਜ MLA ਨੇ ਸਾਡੇ ਹਲਕੇ 'ਚ ਕੀ ਕੀਤਾ। ਕਦੀ ਮੈਨੂੰ ਇੱਕ ਗੱਲ ਦੱਸੋ, ਜਿਹਨੂੰ ਵੀ ਤੁਸੀਂ ਵੋਟਾਂ ਪਾ ਕੇ ਬਣਾਉਂਦੇ ਰਹੇ ਹੋ, ਪੰਜਾਂ ਸਾਲਾਂ ਤੋਂ ਪਹਿਲਾਂ ਤੁਹਾਡੇ ਪਿੰਡ 'ਚ ਕਦੀ ਕੋਈ ਆਇਆ?
ਆਪਣੇ ਘਰ ਨਹੀਂ ਉਹ ਮਿਲ ਜਾਂਦੇ ਕਿਸੇ ਨੂੰ।
ਉਹ ਕਹਿੰਦਾ ਆਪਣੇ ਘਰ ਹੀ ਨਹੀਂ ਮਿਲਦੇ, ਤੇਰੀ ਉਹਨਾਂ ਦੇ ਘਰ ਚੱਲੀ। ਤਾਂ ਮੈਂ ਤੁਹਾਡੇ ਵਿੱਚ ਰਹਿੰਦਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਇੱਕ ਗੱਲ ਉਹ ਲੋਕ ਸੁਣ ਲੈਣ ਜਿਹੜੇ ਨਸ਼ਾ ਵੇਚਦੇ ਤੁਹਾਡੇ ਪਿੰਡ 'ਚ, ਮੈਂ ਤੁਹਾਡੇ ਪਿੰਡ 'ਚ ਨਸ਼ਾ ਵੇਚਣ ਵਾਲਾ ਇੱਕ ਬੰਦਾ ਨਹੀਂ ਛੱਡਣਾ। ਜੋ ਮਰਜ਼ੀ ਕਰ ਲੈਣ, ਜਿੱਥੇ ਮਰਜ਼ੀ ਭੱਜ ਲੈਣ, ਮੈਂ ਪਿੰਡ 'ਚ ਖਲੋ ਕੇ ਕਹਿ ਕੇ ਚੱਲਿਆ, ਮੈਂ ਇੱਕ ਬੰਦਾ ਨਹੀਂ ਛੱਡਣਾ ਜਿਹੜਾ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ ਜਾਂ ਜ਼ਰੂਰੀ। ਪਰ ਜਿਹੜਾ ਤੁਹਾਡੇ ਤੋਂ ਛਡਾਉਣ ਚੱਲ ਗਿਆ ਮਗਰ, ਉਹਨੂੰ ਵੀ ਅੰਦਰ ਦੇਣਾ। ਮੈਂ ਮੈਂ ਸਾਰੇ ਪਿੰਡਾਂ 'ਚ ਕਿਹਾ ਕਿ ਜੇ ਕੋਈ ਜ਼ਮਾਨਤ ਦੇਣ ਚੱਲ ਗਿਆ ਸਰਪੰਚ ਜਾਂ ਨੰਬਰਦਾਰ, ਉਹ ਸਰਪੰਚ ਨੰਬਰਦਾਰ ਉਸੇ ਵੇਲੇ ਸਸਪੈਂਡ ਕਰ ਦਾਂਗਾ, ਤੇ ਬਿਨਾਂ ਜਿਹੜਾ ਦੂਜਾ ਵੀ ਜਾਊਗਾ ਨੰਬਰ ਲਾ ਕੇ ਉਹਦੀ ਜ਼ਮੀਨ ਨਹੀਂ ਵਿਕਣ ਦਿਆਂਗਾ, ਉਹਨੂੰ ਲੋਨ ਨਹੀਂ ਲੈਣ ਦਿਆਂਗਾ ਉਸ ਜ਼ਮੀਨ ਤੇ ਜਿਹੜੇ ਨੰਬਰਾਂ ਤੇ ਜ਼ਮਾਨਤ ਦੇ ਕੇ ਆਏਗਾ। ਇਹ ਵੀ ਕਰਾਂਗਾ ਲੋਕਾਂ ਨਾਲ, ਵੇਖਾਂਗਾ ਕਿੱਦਾਂ ਨਹੀਂ ਨਸ਼ਾ ਬੰਦ ਹੁੰਦਾ। ਨਸ਼ਾ ਨਹੀਂ ਬੰਦ ਹੁੰਦਾ। ਐਸਾ ਤਾਂ ਸਾਹਿਬ ਕਿੱਥੇ ਹੈ? ਮੈਨੂੰ ਪਤਾ ਲੱਗਾ ਤੱਕ ਬੰਦਾ ਭੱਜ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ। ਮੈਨੂੰ ਭਾਵੇਂ ਪਤਾਲ ਚੋਂ ਬੰਦਾ ਲਿਆ ਕੇ ਦਿਓ, ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਜਿਹੜਾ ਭੱਜ ਗਿਆ ਇੱਥੋਂ।
ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਣ ਡਿਆ,
ਨਾ ਲੈ
ਕਈ ਬੰਦੇ ਵੇਚਣ ਦੇ। ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਗਾਂਹ ਪਿਛਾਂਹ।
ਇੱਕ ਵਾਰੀ ਨਾਂ ਲੈ ਕੇ ਵਿਖਾ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਅੰਦਰ ਦੇ ਦਾਂਗਾ।
ਪਹਿਲਾਂ
ਇੱਕ ਨਾਂ ਲੈ ਕੇ ਦੇ
ਇੱਥੇ ਪੁਲਿਸ ਵਾਲੇ ਹੱਥਾਂ ਲੈਣ ਆਉਂਦੇ ਜੀ।
ਤੂੰ, ਇੱਕ ਨਾਂ ਲੈ ਕੇ ਦੇ ਉਹਨਾਂ ਬੰਦੇ
ਮੈਂ ਨਾਂ ਨਹੀਂ ਲੈਣਾ ਕਿਸੇ ਦੀ ਕੁੜੀ ਦੇ ਉਹਦਾ ਨਹੀਂ ਗੱਲ ਖਰਾਬ ਕਰਨੀ ਤੁਸੀਂ ਕਿਸੇ ਦੀ। ਇੱਥੇ
ਲੈ, ਫਿਰ ਤੈਨੂੰ ਦੱਸਾਂਗਾ ਵੀ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ, ਛੱਡ ਕੇ ਕੌਣ ਜਾਂਦਾ।
ਪਿੰਡ ਵਾਲੇ ਪਿੰਡ ਵਾਲੇ ਪਿੰਡ ਵਾਲੇ।
ਗੱਲ ਹੈ, ਆਪਾਂ ਨਹੀਂ ਦੱਸ ਸਕਦੇ। ਮੇਰੀ ਇੱਕ ਗੱਲ ਸੁਣ ਲਓ, ਧਰਮੀ ਹਰ ਬੰਦਾ ਆਪਣੇ ਧਰਮ 'ਚ, ਭਾਵੇਂ ਉਹ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਈਸਾਈ ਆ, ਭਾਵੇਂ ਉਹ ਮੁਸਲਮਾਨ ਹੋਵੇ, ਧਰਮੀ ਸਾਰੇ ਲੋਕ ਨੇ, ਪਰ ਇਨਸਾਨ ਇੱਕ ਹੁੰਦਾ ਜੇ। ਕੋਈ ਬਿਰਲੇ ਬਿਰਲੇ ਇਨਸਾਨ ਨੇ, ਸਾਰੇ ਇਨਸਾਨ ਨਹੀਂ ਬਣ ਸਕਦੇ। ਮੈਂ ਤੁਹਾਨੂੰ ਇਹ ਵੀ ਗੱਲ ਕਹਿ ਕੇ ਚੱਲਿਆ, ਇਨਸਾਨ ਬਣੋ।
ਜੇ
ਆਹ ਸਾਹਮਣੇ ਮੈਦਾਨ 'ਚ ਤੁਹਾਡੀ ਬਾਂਹ ਵੱਲ ਨੂੰ ਵੇਖ ਲੇਗਾ ਤੇ ਕਹਿ ਦਿਓ ਗੁਰਦੀਪ ਸਿੰਘ ਸਾਡੀ ਬਾਂਹ ਵੱਲ ਦੇਖਿਆ ਸੀ, ਤੇਰਾ ਨਾਂ ਲਿਆ ਸੀ। ਫਿਰ ਮੈਂ ਦੱਸਾਂਗਾ ਕੀ ਕਰਾਂਗਾ ਉਹਨਾਂ ਨਾਲ। ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੱਬਰ ਨਾ ਮੈਂ ਅੰਦਰ ਦੇਤਾ ਉਹਨਾਂ ਦੇ ਘਰਾਂ ਤੋਂ ਸਮਝਣਗੇ। ਨਸ਼ਾ ਨਹੀਂ ਬੰਦ ਹੁੰਦਾ। ਮੈਂ ਖਲੋ ਕੇ ਚੱਲਿਆ, ਲਾਈਵ ਚੱਲਣ ਡਿਆ ਪ੍ਰੋਗਰਾਮ, ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ।
ਐਮਐਲਏ ਸਾਹਿਬ, ਜਿਹੜੇ ਬੰਦੇ ਨਸ਼ਾ ਵੇਚਦੇ ਆ, ਜਿਹੜੇ ਪੀਂਦੇ ਖਾਂਦੇ ਆ, ਪੂਰੀ ਲਿਸਟ ਮਾਲੇਵਾਲ ਚੌਂਕੀ ਦੇ ਵਿੱਚ ਹੈਗੀ ਆ,
ਦੇਖਦੇ ਆ। ਮੈਨੂੰ ਦੇ
ਕਿਉਂਕਿ ਇਹਨਾਂ ਦਾ ਪਰਿਵਾਰ ਦੇ ਬੰਦੇ ਖੁਦ ਹੀ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਆ। ਆਪਾਂ ਖਾਣ ਵਾਲਿਆਂ ਨੂੰ
ਮੈਨੂੰ ਖਾਣ ਵਾਲੇ ਉਹਨਾਂ ਵੇਚਣ ਵਾਲੇ ਦਾ ਕਰ।
ਵੇਚਣ
ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ, ਉਹ ਐਡਿਕਟਡ ਹੈ, ਉਹਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਫ੍ਰੀ ਇਲਾਜ ਕਰਾਵੇਗੀ ਸਰਕਾਰ ਉਹਨਾਂ ਦੇ। ਉਹ ਬੱਚਿਆਂ ਦੀ ਲਿਸਟ ਦਿਓ, ਮੈਂ ਮਾਪਿਆਂ ਨੂੰ ਕਹਿਣਾ ਆ, ਉਹ ਬੱਚਿਆਂ ਦੀ ਲਿਸਟ ਦਿਓ ਜਿਹੜੇ ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਮੈਂ ਛਡਾਵਾਂਗਾ ਉਹਨਾਂ ਦਾ ਨਸ਼ਾ, ਆਪ ਖੜਾਂਗੇ ਉਹਨਾਂ ਨੂੰ ਉੱਥੇ, ਉਹਦੇ ਵਿੱਚ ਰੱਖਾਂਗੇ ਉਹਨਾਂ ਨੂੰ ਸੈਂਟਰਾਂ 'ਚ।
ਹਾਂਜੀ,
ਇਹਨੂੰ ਦੇ ਦਿਓ ਲਿਸਟ, ਦੇਖਾਂਗੇ ਕਿੱਦਾਂ ਨਹੀਂ ਫੜਦੇ।
ਇੱਥੇ ਚੱਲ ਗਈ ਪੁਲਿਸ ਪ੍ਰਸ਼ਾਸਨ ਠੀਕ ਹੈ।
ਇੱਕ ਭਰਾਓ,
ਜੇ ਕੋਈ ਬੰਦਾ ਫੜਿਆ ਜਾਂਦਾ, ਮਗਰੇ ਸਰਪੰਚ ਮੈਂਬਰ ਸਾਰੇ ਛਡਾਉਣ ਚਲੇ ਜਾਂਦੇ ਉਹਨੂੰ।
ਮੈਂ ਪਿੰਡ 'ਚ ਕਹਿ ਕੇ ਚੱਲਿਆ ਖਲੋ ਕੇ ਕਿ ਮੈਂ ਜ- ਜੱਟ ਵਾਂ, ਮੈਂ MLA ਦਾ MLA ਲੀਡਰ ਨਹੀਂ, ਕਿ ਮੈਂ ਜੱਟ ਵਾਂ। ਜਿਹੜਾ MLA ਮੈਂ ਕਹਤਾ, ਜਿਹੜਾ ਬੰਦਾ ਮਗਰ ਜਾਏਗਾ, ਭਾਵੇਂ ਉਹ ਲੰਬੜਦਾਰ ਹੋਵੇ, ਸਰਪੰਚ ਹੋਵੇ, ਉਹਨੂੰ ਸਾਰਾ ਖਤਮ ਕਰਾਂਗਾ। ਉਹਦੀ ਲੰਬੜਦਾਰੀ ਖਤਮ ਕਰਾਂਗਾ, ਉਹਦੀ ਸਰਪੰਚੀ ਖਤਮ ਕਰਾਂਗਾ। ਕੋਈ ਦੇ ਕੇ ਵਿਖਾ ਲੇ ਮੈਨੂੰ ਇੱਕ ਬੰਦਾ ਸਾਬਤ ਕਰ ਦੇ ਕਿ ਆਹ ਬੰਦਾ ਉਹਦੀ ਜ਼ਮਾਨਤ ਦੇ ਕੇ ਆਇਆ।
ਸਾਡੇ ਪਿੰਡ ਛੱਪੜ ਚ ਓਨਾ ਪਾਣੀ ਨਹੀਂ।